ਤੋ ਕਈ ਵੀਰਾਂ ਨੇ ਕਹਿਣਾ ਇਹ ਯਾਰ ਤੂੰ ਸਪੈਸ਼ਲ ਸਪੈਸ਼ਲ ਘੁੰਮਣ ਗਿਆ jaiselmer, ਪਰ ਮੈਂ ਦੱਸਦਾ ਵੀ ਮੇਰੇ ਵਰਗੇ ਬਹੁਤ ਸਾਰੇ ਸੱਜਣ ਆ ਹਜੇ ਤੱਕ ਜਿਹੜੇ jaiselmer ਨਹੀਂ ਆਏ। ਇਹ ਵੀਡੀਓ ਕੀ ਹੋ ਜਾਊਗਾ, ਕੀ ਹੋ ਜਾਊਗਾ?
ਡਰ ਨਾ ਲੱਗੇ ਤੇ ਤੂੰ ਆ ਕੈਮਰੇ ਤੇ ਵੀਡੀਓ ਬਣਾ ਕੇ ਵਿਖਾ ਦੇ। ਜਦੋਂ ਉੱਤੋਂ ਆਈ ਨਾ ਥੱਲੇ ਨੂੰ।
ਅੱਛਾ
ਤਾਂ ਦੋਸਤੋ, ਤੁਹਾਨੂੰ ਬਹੁਤ ਘੱਟ ਪੈਸਿਆਂ ਦੇ ਵਿੱਚ ਰੇਗਿਸਤਾਨ ਘੁਮਾਵਾਂਗੇ ਅੱਜ। ਤਿੰਨ ਰੇਗਿਸਤਾਨ, ਨਾਲ ਥਾਰ ਸਫਾਰੀ, ਨਾਲ ਕੈਮਲ ਸਫਾਰੀ, ਬਹੁਤ ਕੁਛ, ਮੋਟਰ ਰਾਈਡ, ਸਾਰਾ ਕੁਝ ਦੱਸਾਂਗੇ ਵੀ ਕਿੰਨੇ ਪੈਸੇ ਤੁਸੀਂ ਸਹੀ ਸਹੀ ਦੇਣੇ ਨੇ। ਇਹ ਤਾਂ ਲੁੱਟ ਲੈਂਦੇ ਨੇ ਬਾਈ।
ਚੱਲ ਅਗਰ ਦਿਲ ਜਾਣਾ ਛੱਡ, ਚਾਚੂ ਸਾਡਾ ਡਰਦਾ, ਕਹਿੰਦਾ ਯਾਰ ਮੈਨੂੰ ਡਰ ਬੜਾ ਲੱਗਦਾ, ਇਹ ਐਂ ਤਾਰ ਦਿੰਦੇ।
ਮੈਂ ਨਾ ਵੇਖੀ ਸਹੀ, ਤੂੰ ਮੈਨੂੰ ਕਹਿਣਾ ਜੇ ਤੈਨੂੰ ਡਰ ਨਾ ਲੱਗੇ ਤੇ ਤੂੰ ਆ ਕੈਮਰੇ ਤੇ ਵੀਡੀਓ ਬਣਾ ਕੇ ਵਿਖਾ ਦੇ।
ਕੀ ਹੋ ਜਾਊਗਾ, ਕੀ ਹੋ ਜਾਊਗਾ?
ਜਦੋਂ ਉੱਤੋਂ ਆਈ ਨਾ ਥੱਲੇ ਨੂੰ।
ਅੱਛਾ ओ ब्रदर गिरता तो नहीं है? ਹੌਲੀ ਹੌਲੀ चलाना यार। वीडियो वीडियो बनाने वक्त ऐसे ना मैं आगे आ जाऊं थार में, वहां से निकलना, रेत में मत फोन फोन मत गिर देना, रेत से मिलेगा नहीं है पूरा। ओके चल बैठ फिर, ये डर डरता नहीं जाता है।
यही इसको आगे बैठा तो सस्पेंशन ऐसा है।
हाँ तो आगे बिठा लो इसको। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਗੁਰੂ ਜਾਨ।
ਕਿਵੇਂ ਕੀਤਿਆ, ਸੈੱਟ ਆ ਕੰਮ?
ਵਧੀਆ ਵਧੀਆ ਵੀਰੇ। ਮੈਂ ਕਹਿੰਦਾ ਸਿਰਾ ਨਾਗਣੀ ਖਾਧੀ ਹੋਈ ਚੱਲੇ ਆਪਾਂ ਸਫਾਈ
ਆਹਾਂ ਨਾਗਣੀ ਨਾਗਣੀ ਵਿੱਚ ਬੋਲਦੀ ਰਗਾਂ ਦੇ।
ਪੂਰੀ ਭੈਣ ਚਾ। ਜਦੋਂ ਦੇ ਬੀਕਾਨੇਰ ਤੋਂ ਤੁਰੇ ਬਾ ਨਾਗਣੀ ਬੋਲਦੀ ਆਪਣੇ ਚ।
ਯਾਰ ਇਹ ਕਿੱਥੋਂ ਲੈ ਕੇ ਆਏ ਜੇ ਤੁਸੀਂ ਯਾਰ, ਮੈਨੂੰ ਤਾਂ ਦਿਖਾਈ ਨਹੀਂ ਦਿੱਤੀ।
ਵੀਰੇ, ਜਦੋਂ ਤੁਸੀਂ ਚਾਹ ਪੀਂਦੇ ਸੀ ਉਦੋਂ ਆਪਾਂ ਖਰੀਦ ਲਈ ਸੀ।
ਅੱਛਾ, ਪਤਾ ਹੀ ਨਹੀਂ ਲੱਗਣ ਦਿੱਤਾ ਕੀਤੇ ਯਾਰ।
ਪਤਾ ਨਹੀਂ, ਆਪਾਂ ਲੈ ਲਈ ਸੀ ਖਾਣ ਵਾਸਤੇ, ਆਪਾਂ ਸਟੇਟਸ ਵੀ ਲਾਏ ਸੀ ਜਦੋਂ ਆਪਾਂ ਲੈ ਲਈ ਸੀ।
ਅੱਛਾ ਲਓ ਵੀ ਚੱਲੇ ਆ ਅਸੀਂ, ਸਟਾਰਟ ਹੋ ਗਿਆ ਕੰਮ, ਜੀਪ ਚੱਲ ਪਈ ਆ। ਤਾਂ ਦੋਸਤੋ ਕਈ ਵੀਰਾਂ ਨੇ ਕਹਿਣਾ ਇਹ ਯਾਰ ਤੂੰ ਸਪੈਸ਼ਲ ਸਪੈਸ਼ਲ ਘੁੰਮਣ ਗਿਆ jaiselmer, ਪਰ ਮੈਂ ਦੱਸਦਾ ਵੀ ਮੇਰੇ ਵਰਗੇ ਬਹੁਤ ਸਾਰੇ ਸੱਜਣ ਆ ਹਜੇ ਤੱਕ ਜਿਹੜੇ jaiselmer ਨਹੀਂ ਆਏ।
ਨਹੀਂ ਹੈ।
ਇਹ ਵੀਡੀਓ ਉਹਨਾਂ ਵਾਸਤੇ ਆ। ਕੌਣ ਵੀ ਗੀਤੇ ਤੂੰ ਅੱਜ ਤੱਕ ਆਇਆ jaiselmer?
ਸਹੀ ਗੱਲ ਆ। ਨਹੀਂ, ਮੈਂ ਨਹੀਂ ਅਜੇ ਤੱਕ ਆਇਆ।
ਤੇ ਇੱਥੇ ਦੋਸਤੋ ਜਦੋਂ ਵੀ ਤੁਸੀਂ ਹੋਟਲ ਲੈਣਾ ਜਾਂ ਸਫਾਰੀ ਕਰਾਉਣੀ ਆ ਤਾਂ ਇੱਥੇ ਬਾਰਗੇਨਿੰਗ ਕਰ ਲਿਆ ਜੇ। ਇੱਥੇ ਪੰਜ ਛੇ ਸੱਤ ਦਸ ਦਸ ਹਜ਼ਾਰ ਰੁਪਇਆ ਮੰਗ ਲੈਂਦੇ ਆ। ਤੁਹਾਨੂੰ ਤਿੰਨ ਹਜ਼ਾਰ 'ਚ, ਜੇਕਰ ਇੱਕ ਹਜ਼ਾਰ 'ਚ ਤੁਹਾਨੂੰ ਪੈਕੇਜ ਮਿਲ ਜੂਗਾ, ਉਹਦੇ 'ਚ ਤੁਹਾਨੂੰ ਰੋਟੀ ਪਾਣੀ ਖਾਣਾ ਪੀਣਾ ਰਹਿਣਾ ਸਾਰਾ ਕੁਝ ਮਿਲ ਜਾਂਦਾ, ਜਿਹਦੇ 'ਚ ਕਿ ਤੁਸੀਂ ਇੰਜੋਏ ਕਰ ਸਕਦੇ, ਜਿਹਦੇ 'ਚ ਤੁਹਾਨੂੰ ਸਫਾਰੀ ਵੀ ਦਿੱਤੀ ਜਾਂਦੀ ਆ, ਠੀਕ ਹੈ ਕਿ ਨਹੀਂ? ਤੇ ਤੁਹਾਡਾ ਰੋਟੀ ਪਾਣੀ ਖਰਚਾ, ਕੈਮਲ ਸਫਾਰੀ ਹੋ ਗਈ, ਉਸ ਤੋਂ ਬਾਅਦ ਤਿੰਨੇ ਡਿਜ਼ਰਟ ਘੁਮਾ ਕੇ ਲਿਆਉਣਗੇ, ਰਾਇਲ ਡੈਜ਼ਰਟ, ਮੁਗਲ ਡੈਜ਼ਰਟ, ਇੱਕ ਹੋਰ ਆ ਡੈਜ਼ਰਟ, ਉਹਦਾ ਨਾਂ ਨਹੀਂ ਪਤਾ ਗਾ। ਤੇ ਤੁਸੀਂ ਇੱਦਾਂ ਕਰਕੇ ਇੱਥੇ ਇੰਜੋਏ ਕਰ ਸਕਦੇ ਜੇ। ਤੇ ਬਾਕੀ ਕੋਸ਼ਿਸ਼ ਕਰੋ ਜਨਵਰੀ ਫਰਵਰੀ ਦੇ ਮਹੀਨਿਆਂ 'ਚ ਆਉਣ ਦੀ, ਉਸ ਤੋਂ ਬਾਅਦ ਇੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਕੋਈ ਫਾਇਦਾ ਨਹੀਂ ਆਉਣ ਦਾ। ਚਲੋ ਇੱਕ ਨਾ ਰਾਹ 'ਚ ਤੁਹਾਨੂੰ ਦਲਾਲ ਬਹੁਤ ਮਿਲਣਗੇ ਮੋਟਰਸਾਈਕਲਾਂ ਵਾਲੇ, ਉਹਨਾਂ ਨੇ ਆਪਦਾ ਕਮਿਸ਼ਨ ਲੈਣਾ ਹੁੰਦਾ, ਉਹਨਾਂ ਦੇ ਚੱਕਰ 'ਚ ਨਾ ਆ ਜਾ ਜੇ, ਉਹ ਤੁਹਾਡੀ ਫਿਕਸ ਕਰਾ ਦੇਣਗੇ, ਉਸ ਤੋਂ ਬਾਅਦ ਤੁਹਾਨੂੰ ਪੰਜ ਛੇ ਹਜ਼ਾਰ 'ਚ ਠੋਕ ਦੇਣਗੇ।
ਉਹਨਾਂ ਦੇ ਝਾਕੇ ਚ ਨਾ ਆ ਜਾਣਾ।
ਬਾਕੀ ਪਿਛਲੀ ਵਾਰੀ ਚਾਚੇ ਹਰੀ ਆਈ ਸੀ ਪੱਚੀ ਸੌ 'ਚ ਤਾਂ ਇਹਨਾਂ ਨੂੰ ਕੱਲਾ ਰੂਮ ਹੀ ਦਿੱਤਾ, ਟੈਂਟ ਰੂਮ, ਤੇ ਉਸ ਤੋਂ ਬਾਅਦ ਸਫਾਰੀ ਦਾ ਅਲੱਗ ਲੈ ਲਿਆ, ਕੈਮਲ ਦਾ ਅਲੱਗ ਲੈ ਲਿਆ, ਹੋਰ ਖਰਚੇ ਅਲੱਗ ਲੈ ਲਏ, ਇਹਨਾਂ ਨੂੰ ਪੰਜ ਛੇ ਹਜ਼ਾਰ 'ਚ ਠੋਕਿਆ।
ਲਓ ਵੀ ਦੋਸਤੋ, ਪਹੁੰਚ ਗਏ ਹਾਂ ਅਸੀਂ ਮੁਗਲ ਰੇਗਿਸਤਾਨ ਦੇ ਵਿੱਚ। ਮੁਗਲ ਰੇਗਿਸਤਾਨ ਆ ਗਿਆ, ਇੰਜੋਏ ਕਰੋ ਮੁਗਲ ਰੇਗਿਸਤਾਨ ਨੂੰ।
ਚਾਚੂ, ਕਰਨੀ ਆ ਪੈਰਾ ਰਾਈਡਿੰਗ?
ਨਾ ਭਾਈ।
ਨਾ ਬਈ, ਆਪਾਂ ਨੇ ਵੀ ਕਰਨੀ, ਡਰ ਲੱਗਦਾ ਵੀ। Thank you so much.
ਤੇ ਦੋਸਤੋ, ਰੇਟ ਹੀ ਬੜਾ ਮੰਗ ਲਿਆ, ਕੀ ਕਰਨੀ ਸੀ ਪੈਰਾ ਰਾਈਡਿੰਗ? ਮੁੜ ਕੇ ਪਤੰਦਰ ਆਵਾਜ਼ਾਂ ਮਾਰੀ ਜਾਣ, ਹਜ਼ਾਰ ਰੁਪਈਏ 'ਚ ਕਰ ਲਓ, ਹਜ਼ਾਰ 'ਚ ਵੈਸੇ ਜਾਇਜ਼ ਸੀ, ਪਰ ਅਸੀਂ ਸਫਾਰੀ ਤੇ ਨਿਕਲ ਗਏ। ਤੁਸੀਂ ਕਰਨਾ ਹੋਏ ਤੇ ਕਰ ਲਓ।
ਗੀਤਿਆ ਵੇ ਗੀਤਿਆ, ਇਹੋ ਜਿਹੇ ਨਜ਼ਾਰੇ ਕਿੱਥੇ ਮਿਲਣੇ ਸੀ? ਕਿਉਂ ਗੀਤਿਆ? ਇੱਧਰ ਵੀ ਆਇਆ ਹੋਵੇ ਕੈਂਪ, ਟੈਂਕ ਟੈਂਟ ਲੱਗੇ ਹੋਏ ਆ ਨਾ, ਟੈਂਟ ਰੂਮ।
ਦੋਸਤੋ, ਇੱਥੇ ਜਿਹੜਾ ਰੋਇਲ ਰੇਗਿਸਤਾਨ ਤੇ ਥਾਰ ਰੇਗਿਸਤਾਨ, ਉਹ ਬਿਲਕੁਲ ਨਜ਼ਦੀਕ ਨੇ। ਬਸ ਦੋ ਕੀ ਰੇਗਿਸਤਾਨ ਹੈ, ਬਸ ਨਿੱਕੇ ਨਿੱਕੇ ਤਿੰਨ ਰੇਗਿਸਤਾਨ ਲਾ ਲਓ ਤੁਸੀਂ। ਇਹ ਥਾਰ ਰੇਗਿਸਤਾਨ ਤੇ ਰੋਇਲ ਰੇਗਿਸਤਾਨ ਤੇ ਇੱਕ ਹੀ ਆ।
वो सिल्की डेजर्ट के अंदर जाएंगे, यहाँ सिल्की डेजर्ट सारा डेजर्ट, यहाँ कैमल गाड़ी कुछ है उसी के बीच में जाएंगे। टू पर्सन साथ बैठोगे, सिंगल सिंगल बैठोगे?
Single single two Person बैठ जाएंगे, बैठ बैठ जाएंगे टू पर्सन।
Single single to. हाँ जी, टू पर्सन बैठ जाओ, आपको भेज देते हैं।
कितने पैसे?
इसमें राइड कौन सा, पंद्रह सौ का है, दो हज़ार का है, पच्चीस सौ का, कौन सा लेने का?
हमको को दो चार सौ का रेट नहीं मिलता?
दो चार सौ वाला सौ मिलेगा।
ठीक। लेना राइड भाई, ये तो महंगा है ना। एक किलोमीटर तक कितना लेते हो?
ढाई किलोमीटर का रहेगा, कम से कम पंद्रह सौ का है, दो हज़ार का, पच्चीस सौ का।
कितने का आता है ये मोटर गाड़ी?
अठारह लाख।
ये अठारह लाख है, फोर बाई फोर
ਕਦੀ ਤੋਂ ਹੋਤਾ ਹੀ ਹੋਤਾ ਹੈ ਲੰਗ ਚੱਲਦਾ।
होगा यार, अठारह लाख का। हाँ, ट्रैक्टर है, स्पोर्ट्समैन पाँच सौ सत्तर बी एफ ई।
ਹਾਂ ਮਾ ਟਾਈਮ
क्या नाम किसका
ਬਾਬਾ ਸਟੇਟ ਆਇਆ ਸੀ ਤੇ
पोलराइज का है, पोलराइज कंपनी का है।
है? पोलोराइज कंपनी कहते क्या इसको?
A T V quad bike, A T V
है
ਸੰਦਲੇ ਗਾਵਾ ਸ਼ਾ ਮੂਵੀ ਤੋਂ ਆਗਲ ਕੀਤਾ ਮਾਲੇ।
quad bike जी।
A T V quad bike.
ਤਾਂ ਦੋਸਤੋ, ਸਾਨੂੰ ਬੁੱਧੀ ਬਣਾਈ ਜਾਂਦਾ ਸੀਗਾ। ਚਾਰ ਲੱਖ ਦਾ ਮੋਟਰਸਾਈਕਲ ਆ ਇਹ, ਤਿੰਨ ਮਹੀਨੇ ਚੱਲਦਾ, ਦੋ ਤਿੰਨ ਸਾਲ ਹੋ ਗਏ ਪੁਰਾਣਾ ਲਈ ਫਿਰਦਾ, ਡੇਢ ਲੱਖ ਦਾ ਲੈ ਕੇ ਪਤੰਦਰ ਪੱਚੀ ਸੌ ਰੁਪਈਏ ਕਿਲੋਮੀਟਰ ਦਾ ਲਈ ਜਾਂਦਾ ਹੈ। ਜਦੋਂ ਅਸੀਂ ਤੁਰ ਪਏ ਤੇ ਪਤੰਦਰ ਆਖੇ ਲੈ ਤਿੰਨ ਸੌ ਰੁਪਈਏ ਹੀ ਦੇ ਦਿਓ, ਮੁੜ ਕੇ ਦੋ ਸੌ ਤੇ ਆ ਗਿਆ ਸੀ। ਆਖਿਆ ਢੂਈ ਮਾਰ ਪਰ ਐਵੇਂ ਇੱਥੇ ਯੱਬ ਯੁੱਬ ਨੂੰ ਫੜੇ ਰਵਾਂਗੇ। ਅੱਗੇ ਮੋਬਾਈਲ ਗਵਾ ਲਿਆ ਸੀਗਾ, ਮਸਾਂ ਲੱਭਿਆ ਮੈਂ ਰੇਤਾ 'ਚੋਂ, ਤੇ ਮੈਂ ਤਾਂ ਕਰਕੇ ਇਹ ਚਲਾਇਆ ਹੀ ਨਹੀਂ। ਤਾਂ ਦੋਸਤੋ, ਤੁਹਾਨੂੰ ਆਸਾਨੀ ਨਾਲ ਤਿੰਨ ਚਾਰ ਸੌ 'ਚ ਵਧੀਆ ਰਾਈਡਿੰਗ ਕਰਾ ਦੇਣਗੇ, ਐਵੇਂ ਨਾ ਕਿਤੇ ਧੱਕੇ ਚੜ੍ਹ ਜਾ ਜੇ, ਠੀਕ ਹੈ ਕਿ ਨਹੀਂ? ਕੋਈ ਵੀ ਚੀਜ਼ ਤੁਸੀਂ ਰਾਈਡਿੰਗ ਵਗੈਰਾ ਕਰਨੀ, ਉਹਦੇ 'ਚ ਬਾਰਗੇਨਿੰਗ ਜ਼ਰੂਰ ਕਰੋ। ਮੰਗਣਗੇ ਪੱਚੀ ਸੌ, ਪਰ ਤੁਹਾਨੂੰ ਤਿੰਨ ਚਾਰ ਸੌ 'ਚ ਵਧੀਆ ਇੰਜੋਏ ਕਰਾਉਣਗੇ ਪੂਰਾ, ਠੀਕ ਹੈ ਕਿ ਨਹੀਂ? ਕੈਮਲ ਸਫਾਰੀ ਕਰਨੀ ਹੋਈ ਤਾਂ ਡੇਢ ਸੌ ਦੋ ਸੌ 'ਚ ਵਧੀਆ ਇੰਜੋਏ ਕਰਾਉਣਗੇ, ਤੁਹਾਨੂੰ ਸਾਰਾ ਰੇਗਿਸਤਾਨ ਵਿਖਾਉਣਗੇ, ਠੀਕ ਹੈ ਦੋਸਤੋ। ਦੋਸਤੋ, ਇੱਥੇ ਨਾ ਤੁਹਾਨੂੰ ਪਤਾ ਲੁੱਟਣ ਵਾਸਤੇ ਬਹੁਤ ਲੋਕ ਬੈਠੇ ਨੇ, ਬਸ ਤੁਸੀਂ ਬਾਰਗੇਨਿੰਗ ਕਰੀ ਜਾਏ। ਜੇਕਰ ਇਹ ਕਹਿਣ ਤਿੰਨ ਸੌ ਚਾਰ ਸੌ ਤੋਂ ਕਦੀ ਨਾ ਘਟਿਆ ਜੇ। ਜੇਕਰ ਇਹ ਤਿੰਨ ਚਾਰ ਸੌ 'ਚ ਕਰਦੇ ਆ ਤਾਂ ਠੀਕ ਆ, ਨਹੀਂ ਤਾਂ ਅੱਗੇ ਉਤਰ ਜੋ, ਇਹ ਤੁਹਾਨੂੰ ਆਵਾਜ਼ ਮਾਰਨਗੇ ਪਿੱਛੋਂ, ਠੀਕ ਆ। ਚਾਹੇ ਤੁਸੀਂ ਕੋਈ ਵੀ ਹੈ, ਚਾਹੇ ਤੁਸੀਂ ਮੋਟਰ ਜਿਹੜੀ ਏਅਰ ਕਰਨੀ ਹੋਵੇ, ਜਿਵੇਂ ਕਿ ਹਵਾ 'ਚ ਉੱਡਣਾ ਹੋਵੇ, ਚਾਹੇ ਤੁਸੀਂ ਥਾਰ ਦੇ ਪਿੱਛੇ ਬਲੂਨ ਬੰਨ੍ਹ ਕੇ ਉਹਦੇ 'ਚ ਉੱਡਣਾ ਹੋਵੇ, ਥਾਰ ਦੇ ਪਿੱਛੇ ਬਲੂਨ ਬੰਨ੍ਹ ਕੇ ਦੋ ਢਾਈ ਸੌ 'ਚ ਉਡਾ ਦਿੰਦੇ ਆ। ਜਿਹੜੀ ਮੋਟਰ ਰਾਈਡਿੰਗ ਆ, ਤੁਹਾਨੂੰ ਹਜ਼ਾਰ ਕੁ ਰੁਪਈਏ 'ਚ ਕਰਾ ਦੇਣਗੇ, ਜੇਕਰ ਤੁਸੀਂ ਥਾਰਾ ਸਾਰਾ ਦੇਖਣਾ, ਰੇਗਿਸਤਾਨ ਦੇਖਣਾ ਤਾਂ। ਬਾਕੀ ਕੁੱਲ ਮਿਲਾ ਕੇ ਇੱਥੇ ਰੇਤਾ ਹੀ ਆ ਜੀ, ਹੈ ਵਧੀਆ। ਪਹਿਲੀ ਵਾਰੀ ਆਉਂਗੇ ਤਾਂ ਬਹੁਤ ਮਸਤ ਲੱਗੂ, ਦੂਜੀ ਵਾਰੀ ਤੁਹਾਨੂੰ ਜਮਾਂ ਕੁਛ ਨਹੀਂ ਲੱਗਦਾ ਚੰਗਾ। ਬਾਕੀ ਅੱਗੇ ਕੈਮਲ ਸਫਾਰੀ ਬਹੁਤ ਬਾਕਮਾਲ ਸੀ, ਉਹ ਤੁਹਾਨੂੰ ਨੈਕਸਟ vlog 'ਚ ਦੱਸਾਂਗੇ।
ਚਲੋ, ਇੱਥੇ ਖੁੱਭ ਗਈ ਸੀ ਹਨਾ।
ਕੈਮਲ ਸਫਾਰੀ।
ਬਸ ਆਹੀ ਆ, ਰੇਤਾ ਹੀ ਆ ਇੱਥੇ।
ये बजरंगी भाईजान वाला बॉर्डर है।
अच्छा, ये जो नकली बॉर्डर बनाया रहा।
नकली बॉर्डर है, ये सेंटेक लेके आए थे।
नहीं, उतर के बत, ऐसे नहीं, उतर के बताओ।
हाँ।
ਐਨੀ ਸਪੇਸ 'ਚ ਉਹਦੀ ਸ਼ੂਟਿੰਗ ਹੋਈ।
हाँ, इधर शूटिंग बनाई।
अच्छा,
और नीचे थोड़ा बहुत ना हमारा।
जब अंधेरी आती है तो रेता इधर नहीं आता, इधर वहां शिफ्ट नहीं होता जाके?
नहीं नहीं, इतना नहीं होता सर।
हैं?
नहीं नहीं।
ये ऐसा नहीं लगता ये स्पेशल रेता रखा हो कहीं से ले आके?
ये नहीं नहीं, ऐसे वैसे नहीं है कुछ, नहीं, अचानक बना हुआ है ऑटोमेटिक।
ऑटोमेटिक बन गया ऐसे, यही इतनी जगह ही पर बना।
हवा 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 चलती है ना, इसलिए मतलब साफ हो जाता है बढ़िया।
अच्छा, और जगह नहीं ऐसा रेता मिलेगा आपको?
ऐसा जगह नहीं मिलेगा सर।
ਪੰਜਾਬੀਓ, ਅਗਰ ਤੁਸੀਂ jaiselmer ਦੇ ਵਿੱਚ ਆਹ ਰੇਤਾ ਦੇ ਟਿੱਬੇ ਦੇਖਣ ਆਉਣਾ ਤਾਂ ਤੁਹਾਨੂੰ ਇੱਕ ਬਹੁਤ ਸੋਹਣੀ ਜਗ੍ਹਾ ਦੱਸਦਾ, ਓਸੀਅਨ। ਓਸੀਅਨ ਬਿਲਕੁਲ ਬੀਕਾਨੇਰ ਦੇ ਨੇੜੇ ਆ ਤੇ ਦੋਸਤੋ ਉੱਥੇ ਜਾ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ। ਹੈਗਾ ਤਾਂ ਉਹ ਮਿੰਨੀ ਜੈਸ jaiselmer ਆ, ਪਰ ਇਸ jaiselmer ਨਾਲੋਂ ਬਾ ਕਮਾਲ ਆ ਤੇ ਬਹੁਤ ਹੀ ਸੋਹਣਾ। ਇੱਦਾਂ ਹੀ ਆਪਣੇ ਰਾਈਡ ਹੁੰਦੀ ਆ, ਇੱਦਾਂ ਹੀ ਟੈਂਟ ਲੱਗੇ ਹੋਏ ਆ, ਸਾਰਾ ਕੁਝ ਸੇਮ ਡਿਟੋ। ਐਵੇਂ ਇੰਨੇ ਪੈਸੇ ਜਾੜ ਕੇ ਇੱਥੇ ਆਉਣ ਦਾ ਮੇਰੇ ਹਿਸਾਬ ਨਾਲ ਕੋਈ ਤੁਕ ਨਹੀਂ ਬਣਦਾ, ਨਾਲੇ ਤਾਂ ਦੂਰ ਬਹੁਤ ਆ, ਨਾਲੇ ਮਹਿੰਗਾ ਬਹੁਤ ਆ। ਓਸੀਅਨ ਆਓ, ਸੱਤ ਅੱਠ ਸੌ 'ਚ ਤੁਹਾਨੂੰ ਰੂਮ ਮਿਲ ਜੂਗਾ ਤੇ ਹਜ਼ਾਰ ਕੁ ਰੁਪਏ 'ਚ ਤੁਹਾਨੂੰ ਕੈਮਲ ਸਫਾਰੀ, ਥਾਰ ਸਫਾਰੀ, ਇਹ ਵੋ ਸਭ ਕੁਝ ਕਰਾ ਦੇਣਗੇ। ਠੀਕ ਆ ਦੋਸਤੋ, ਅੱਗੇ ਮੈਂ ਵੀਡੀਓ ਤੁਹਾਨੂੰ ਓਸੀਅਨ ਦੀ ਵਿਖਾਊਂਗਾ, ਉੱਥੇ ਤੁਹਾਨੂੰ ਵਿਖਾਊਂਗਾ, ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਯਾਰ ਇੰਨੀ jaiselmer ਅਸੀਂ ਕੁੱਤੇ ਭਕਾਈ ਕਰਨ ਗਏ, ਇਹਦੋਂ ਚੰਗਾ ਤਾਂ ਅਸੀਂ ਓਸੀਅਨ ਹੀ ਹੋ ਜਾਂਦੇ ਤੇ ਉੱਥੋਂ ਵੇਖ ਕੇ ਪੰਜਾਬ ਜਾ ਵੜਦੇ, ਜਾਂ ਓਸੀਅਨ ਤੋਂ ਜੋਧਪੁਰ ਵਗੈਰਾ ਜਾਂ ਇੱਧਰ ਨਿਕਲ ਜਾਓ ਮੋਟੀ ਆਬੋ, ਉਹ ਵਧੀਆ ਟੂਰਿਸਟ ਨੇ। ਬਾਕੀ ਅੱਗੇ ਤੁਹਾਨੂੰ vlog ਬਣਾ ਕੇ ਦਿਖਾਵਾਂਗੇ। ਇੱਕ ਥਾਰ ਵਿਕਾਊ ਆ ਜੀ, ਉਹ ਵੀ ਵਿਖਾਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ ਜੀ। ਓਕੇ।